ਕੱਲ ਮਿਤੀ 25 ਜੁਲਾਈ ਨੂੰ ਥਾਣਾ ਬਲੌਂਗੀ ਦੇ ਏਰੀਆ 'ਚ ਇੱਕ ਇਨਸੀਡੈਂਟ ਰਿਪੋਰਟ ਹੋਇਆ ਜਿੱਥੇ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਇੱਕ ਸਰਵਜੀਤ ਸਿੰਘ ਦਾ ਜਿਹੜਾ ਨੌਜਵਾਨ ਉਸ ਦਾ ਚਾਕੂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ ਜਿਸ ਦੇ ਸੰਬੰਧੀ ਮੁਕੱਦਮਾ ਨੰਬਰ 164 ਵਟਾ 25 ਥਾਣਾ ਬਲੌਂਗੀ ਦਾ ਰਜਿਸਟਰ ਕਰਕੇ ਅਸੀਂ ਜਿਹੜੀ ਤਫਤੀਸ਼ ਆਰੰਭ ਕੀਤੀ ਸੀ ਉਸ ਦੇ ਵਿੱਚ ਥਾਣਾ ਬਲੌਂਗੀ ਦੀ ਟੀਮ ਇੰਸਪੈਕਟਰ ਕੁਲਵੰਤ ਸਿੰਘ ਸਚੂ ਬਲੌਂਗੀ ਦੇ ਦੀ ਨਿਗਰਾਨੀ ਚ ਵਕ ਵਕ ਟੀਮਾਂ ਗਠਿਤ ਕਰਕੇ ਜਿਹੜਾ ਇਸ ਕ੍ਰਾਈਮ ਨੂੰ ਡਿਟੈਕਟ ਕਰਨ ਲਈ ਅਸੀਂ ਸੀਸੀਟੀਵੀ ਫੁਟੇਜ ਤੇ ਆਸ-ਪਾਸ ਤੋਂ ਹਿਊਮਨ ਇੰਟੈਲੀਜੈਂਸ ਦੀ ਮਦਦ ਦੇ ਨਾਲ ਜਿਹੜੇ ਤਿੰਨ ਦੋਸ਼ੀ ਸੀ ਇਸ ਵਾਰ ਦਾ ਇਨਵੋਲਵ ਹੋ ਰਹੇ ਸੀ ਉਹਨਾਂ ਤਿੰਨਾਂ ਨੂੰ ਕੁਝ ਘੰਟਿਆਂ ਚ ਅਸੀਂ ਆਇਡੈਂਟੀਫਾਈ ਕਰ ਲਿਆ ਸੀ ਜਿਨ੍ਹਾਂ ਦੇ ਨਾਮ ਇੱਕ ਰਵੀ ਤੇ ਇੱਕ ਸਾਹਿਲ ਜੋ ਕਿ ਕਰਾਲੀ ਦੇ ਰਹਿਣ ਵਾਲੇ ਨੇ ਤੇ ਇੱਕ ਬਲਰਾਜ ਨਾਮ ਦਾ ਦੋਸ਼ੀ ਜੋ ਪਿਛੋਂ ਅੰਮ੍ਰਿਤਸਰ ਦਾ ਰਹਿਣਾ। ਇਹਨਾਂ ਤਿੰਨਾਂ ਨੂੰ ਅਸੀਂ ਕੁਝ ਘੰਟਿਆਂ ਚ ਜਿਹੜਾ ਗ੍ਰਿਫਤਾਰ ਕਰਨ ਵਿੱਚ ਕਾਮਯਾਬ ਹੋਏ ਆ ਦੋ ਦੋਸ਼ੀਆਂ ਦੀ ਗ੍ਰਿਫਤਾਰੀ ਅਸੀਂ ਅਮ੍ਰਿਤਸਰ ਜਿਹੇ ਤੋਂ ਕੀਤੀ ਹੈ ਤੇ ਇੱਕ ਦੀ ਕਰਾਲੇ ਤੋਂ ਕੀਤੀ ਹੈ ਅੱਜ ਮਾਨਯੋਗ ਅਦਾਲਤ ਚ ਪੇਸ਼ ਕਰਕੇ ਇਹਨਾਂ ਦਾ 2 ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਹੈ ਤੇ ਇਹਨਾਂ ਤੋਂ ਹੁਣ ਡੰਗਾਈ ਨਾਲ ਫਰਦਰ ਪੁੱਛਗਿੱਛ ਕੀਤੀ ਜਾਏਗੀ ਤੇ ਜਿਹੜਾ ਮਰਡਰ ਵਿੱਚ ਇਹਨਾਂ ਨੇ ਵੈਪਨ ਯੂਜ਼ ਕੀਤਾ ਹੋਰ ਕਵਰ ਕੀਤਾ ਜਾਏਗਾ